ਓ ਬੱਲੇ ਪਲਟੂ, ਕੀ ਹਾਲ ਚਾਲ ਆ ਸਾਥੀ?
ਠੀਕ ਹੈ ਬਾਈ, ਹੋਰ?
ਓਏ ਆ ਕਿਵੇਂ ਹੋਇਆ ਪਿਆ ਇੱਕ ਲੱਤ ਤੇ?
ਇਹ ਤਾਂ ਬਾਈ ਯਾਰ ਕੀ ਕਹਾਂ, ਮਾਲ ਬਹੁਤ ਖਤਰਨਾਕ।
ਜਾ ਯਾਰ, ਆਹ ਤਾਂ ਤੂੰ ਜਮੇ ਕਮਾਲ ਕਰਤੀ। ਜਦ ਸਾਥੀ ਸਾਡਾ ਵੀਡੀਓ ਪਾਉਂਦਾ ਸੀ ਦੋਸਤੋ, ਆਹ ਵੇਖ ਲਓ, ਇੱਕ ਲੱਤ ਤੇ ਕਰਤਾ, ਡੇਢ ਤੇ ਕਰਤਾ ਵੈਸੇ ਨਾ, ਇੱਕ ਤੋਂ ਡੇਢ ਤੇ ਕਰਤਾ ਨਾ।
ਹਾਂ ਬਾਈ, ਹਾਂ। ਇੰਨਾ ਖਤਰਨਾਕ ਮਾਲ ਆਇਆ, ਤੂੰ ਤਾਂ ਦੋ ਕੁ ਦਿਨ ਆਇਆ ਨਹੀਂ।
ਹਾਂ, ਮੈਂ ਥੋੜਾ
ਬਥੇਰਾ ਉਹਨੂੰ ਸਮਝਾਇਆ, ਸਮਝਾਇਆ, ਕਹਿੰਦੇ ਨਹੀਂ, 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 ਮੈਂ ਨਹੀਂ ਮੰਨਦੀ ਇਹ ਗੱਲ।
ਮੰਨਣਾ ਨਹੀਂ, ਮੰਨਣ ਵਾਲੀ ਜਿਹੜੀ।
ਮੈਂ ਮਾਲ ਅੱਜ ਦਿਖਾਊਂ, ਇਹੋ ਜਿਹਾ ਤੂੰ ਕਿਤੇ ਦੇਖਿਆ ਨਹੀਂ ਹੋਣਾ ਬਾਈ।
ਚੱਲ ਤਾਂ ਮਾਲ ਦਿਖਾ ਜੀ, ਤੇਰਾ ਆਹ ਹਾਲ ਕਰਿਆ।
ਹਾਂ, ਮਾਲ ਨੇ ਬਹੁਤ ਲੱਤ ਮਾਰਿਆ। ਮੈਂ ਕਿਹਾ ਦੇ ਦੇ, ਤੇ ਕਹਿੰਦੇ ਨਹੀਂ, ਨਹੀਂ, ਖਾਊਂ ਪੀਊਂ ਫੇਰ ਦਊਂ। ਖਵਾ ਪਿਵਾ ਕੇ ਫੇਰ ਜਦੋਂ ਨੇੜੇ ਹੋਇਆ, ਫੇਰ ਮਾਈ ਜਾਵੇ ਨੇ ਮਾਰੀ ਲੱਤ। ਆਹ ਦੇਖ ਲੈ ਬਾਈ, ਬੁਰਾ ਹਾਲ ਆ ਜਾ।
ਦਿਖਾ ਬਾਈ, ਮਾਲ ਦਿਖਾ ਉਹ। ਲੈ ਵੀ ਮਿੱਤਰੋ, ਸਾਥੀ ਦਾ ਤੇ ਕੈਦੋ ਬਣਿਆ ਫਿਰਦਾ, ਵੇਖ ਇਧਰ ਧਾਰ ਕੱਢਦਾ।
ਬਾਈ, ਬਾਈ, ਕੀ ਦੱਸਾਂ ਯਾਰ, ਮੈਂ ਨਾ ਬੜਾ ਬੁਰਾ ਹਾਲ ਹੋਇਆ ਪਿਆ।
ਨਹੀਂ ਸਾਥੀ,
ਆਹ ਦੇਖ ਲੈ, ਇੱਕ ਆਈ ਹੈ।
ਵੀ ਮੈਂ ਦੋ ਤਿੰਨ ਦਿਨ ਤੇਰੇ ਕੋਲ ਚੱਲ ਨਹੀਂ ਆਇਆ, ਕੋਈ ਪ੍ਰੋਬਲਮ ਚ ਸੀਗਾ, ਤੇ ਤੂੰ ਮੈਨੂੰ ਇਹ ਗੱਲ ਦੀ ਸਮਝ ਨਹੀਂ ਵੀ ਭੈਣਾ ਕਿਹੜੀ, ਪਹਿਲਾਂ ਤਾਂ ਮੈਨੂੰ ਦੱਸ ਜਿਹੜੀ।
ਆ ਯਾਰ ਬਾਈ, ਆਹ ਕਲਪਨਾ ਹੈਗੀ।
ਅੱਛਾ।
ਹਾਂ, ਆਹ ਦੇਖ ਲਾ। ਹਾਂ। ਤੈਨੂੰ ਮੈਂ ਦਿਖਾਉਣਾ। ਆਹ ਦੇਖ।
ਦੇਖੋ ਦੋਸਤੋ, ਇਹ ਕਈ ਵਾਰੀ ਐਂ ਜੁਗਾੜ ਪੈ ਜਾਂਦਾ ਬਾਈ।
ਭੈਣ ਹਾਂ।
ਪਹਿਲਾਂ ਕਹਿ ਦਿੰਦਾ ਵੀ ਬਾਈ ਪਲਟੂ ਕੁਮਾਰ ਕਹਿੰਦਾ ਸੀ ਨਾ, ਮੈਂ ਤਾਂ ਕੱਢ ਦੂੰ ਅੱਗ, ਆਹ ਦੇਖ ਲਾ ਹੁਣ ਅੱਗ ਇਹਦੀ ਕੱਢੀ ਜਾਂਦੀ ਆ। ਤੇ ਸਾਬਣ ਜਿੱਡੀ ਬੱਸੀ ਆ ਸਾਰੀ। ਆਏ ਹਾਏ, ਆਏ ਹਾਏ, ਪਲਟੂ ਨਹੀਂ ਰੀਸਾਂ ਬਾਈ, ਨਹੀਂ ਰੀਸਾਂ। ਉਹ ਦੂਜੀ ਨਾ ਤੜਾ ਲਈ, ਤੂੰ ਮੇਰੀ ਗੱਲ ਸੁਣ ਲਾ।
ਹਾਂ ਬਾਈ।
ਦੂਜੀ ਨਾ ਤੜਾ ਲਈ।
ਖੜ ਜਾ ਫਿਰ, ਬੱਚੇ ਨੂੰ ਬੰਨ੍ਹ ਕੇ ਦੇਖ ਲੈਨੇ ਜੇ ਕਈ ਵਾਰੀ ਖੜ ਜੇ ਵਿਚਾਰੀ।
ਹਾਂ, ਨਹੀਂ, ਨਹੀਂ, ਸਹੀ ਗੱਲ ਆ।
ਇਹਨੂੰ ਮੈਥੋਂ ਡਰ ਲੱਗਦਾ, ਪਤਾ ਨਹੀਂ ਕੀ ਗੱਲ ਹੈ।
ਤੇਰੇ ਕੋਲ ਸਾਰੀ
ਇਹਨੂੰ ਆਇਆ ਵੀ ਬਾਈ ਇਹ ਨਹੀਂ ਭੱਜਿਆਉਂਦਾ, ਪ੍ਰੇਤ ਕਿਉਂ ਚੁੰਬੜੀ ਜਾਂਦਾ ਮੈਨੂੰ।
ਸਹੀ ਗੱਲ ਆ, ਸਹੀ ਗੱਲ ਆ।
ਔਖਾ ਬਹੁਤ ਹੋਇਆ ਪਿਆ ਭਰਾ।
ਨਹੀਂ, ਹੁਣੇ ਦਿਖਾ ਦਾ ਗੋਡਾ।
ਔਰ ਦਿਖਾ।
ਬਚ ਗਏ, ਬਚ ਗਏ। ਪਲਟੂ ਤੂੰ ਵੀ ਮੇਰੇ ਵਾਲਾ ਉਹ ਆ ਓਏ।
ਆ ਨਾ ਪੁੱਤ, ਨਾ, ਨਾ, ਨਾ। ਨਾ ਮੇਰੀ ਡਾਰਲਿੰਗ, ਨਾ, ਨਾ, ਨਾ। ਖੜ ਵੀ ਜਾਇਆ ਕਰੋ ਕਿਸੇ ਦਿਨ। ਕਿਸੇ ਦਿਨ ਖੜ ਵੀ ਜਾਇਆ ਕਰੋ। ਨਾ ਤੇਰੀ
ਪਲਟੂ ਧੱਕਾ ਕਰ ਦਿਆ।
ਖੜ ਜਾ ਯਾਰ ਬਾਈ, ਬਾਲਟੀ ਰੱਖ ਕੇ ਦੇਖ ਲੈਨੇ ਕਈ ਵਾਰੀ।
ਨਜਾਇਜ਼ ਧੱਕਾ। ਹਾਂ। ਓ ਬੱਚਾ ਵਿੱਚ ਆ ਗਿਆ, ਬੱਚਾ।
ਆ ਮੈਂ ਯਾਰ ਇਹਦੇ ਬੱਚੇ ਨੂੰ ਮਾਰੇਗੀ, ਦੇਖ ਲੈਂਦੇ, ਖੜ ਜਾ, ਬਾਲਟੀ ਰੱਖ ਕੇ ਦੇਖ ਲੈ।
ਤੇਰੀ ਭੈਣ। ਆਏ ਹਾਏ, ਪਲਟੂ ਵਾਕਈ ਬਾਈ। ਇਹ ਤੂੰ ਦੂਜੀ ਨਾ ਬਣਾਣੀ ਓ ਭਰਾਵਾ, ਇਹਦਾ ਕਮਾਲ ਹੀ ਆ।
ਆਏ ਯਾਰ।
ਆਏ ਦੋਸਤੋ, ਕਰ ਨੂੰ ਐ ਨਹੀਂ ਗੱਲ ਮੇਰੇ ਪਤਲੀ ਵੇਖ, ਇਹ
ਦੂਜਾ ਨਾ ਬਣਾ ਦੇ ਯਾਰ ਬਾਈ। ਆ ਦੇਖ ਯਾਰ, ਇੰਨੀ ਕੱਬੀ ਆ ਮਾਈ ਯਾਰ।
ਕੱਬੀ ਪਹਿਲੀ ਵਾਰ।
ਕਿਉਂ ਲੰਗੜੇ ਬੰਦੇ ਨੂੰ ਧੱਕਾ ਕਰਦੀ ਆ ਭਾਈ?
ਮੈਂ ਅੱਗੇ ਕਿਹਾ, ਅੱਜ ਮੈਂ ਦੋਸਤ ਆ ਜਦੋਂ ਆਇਆ ਨਾ ਇੱਥੇ ਸਾਥੀ ਕੋਲੇ।
ਖੜ ਜਾ ਫਿਰ। ਦੁਪੱਟਾ ਬੰਨ੍ਹ
ਲੈ ਬਾਈ, ਮੈਂ ਕਿਹਾ ਯਾਰ ਡੰਗ ਕਿਵੇਂ ਮਾਰੀ ਜਾਂਦਾ, ਮੈਂ ਤਾਂ ਬਾਈ ਗੋਲਡੀ ਦਾ ਫੋਨ ਆਇਆ, ਵੀਡੀਓ ਪਾਉਣੀ ਆ, ਤੇ ਪਰ ਪਤਾ ਹੀ ਨਹੀਂ ਸੀ ਚੰਦ ਚੜਾਈ ਬੈਠਾ।
ਹਾਂ ਬਾਈ, ਖੜ ਜਾ। ਹਾਂ, ਮੈਂ ਦੇਖਦਾ ਭਾਈ।
ਹੁਣ ਤੂੰ ਮੇਰੀ ਗੱਲ ਸੁਣ ਸਾਥੀ।
ਹਾਂ ਬਾਈ, ਗੇੜੇ ਤਾਂ ਇਹੀ ਹੈ ਬਾਈ।
ਲੈ ਵੀ ਸਾਥੀ, ਪਹਿਲਾਂ ਮੈਨੂੰ ਸਾਥੀ ਐਂ ਦੱਸ ਪਲਟੂ।
ਹਾਂਜੀ।
ਵੀ ਯਾਰ ਤੂੰ ਹੁਣ ਲੰਗ ਤਾਂ ਤੈਨੂੰ ਮਾਰਨ ਲਾਤਾ ਇਹਨੇ। ਹਾਂ। ਤੇ ਕਿੰਨੀਆਂ ਬਾਈ ਗੋਲਡੀ ਦੇ ਫਾਰਮ 'ਚ ਵਹਿੜਾਂ ਆਈਆਂ, ਹੁਣ ਤੱਕ ਕੁਛ ਨਹੀਂ ਹੋਇਆ, ਇਹੋ ਜਿਹਾ ਨਹੀਂ ਮਿਲਿਆ ਮੇਰੇ ਸਾਹ ਜਮਦੂਤ ਦਾ ਝੋਟਾ ਹਨਾ।
ਹਾਂਜੀ, ਹਾਂਜੀ।
ਤੇ ਹੁਣ ਮੈਨੂੰ ਇਹ ਦੱਸ ਵੀ ਇਹਦਾ ਹੱਲ ਕੀ ਆ, ਦੋਸਤਾਂ ਨੂੰ ਹੱਲ ਵੀ ਦਿਖਾਉਣਾ ਆਪਾਂ।
ਇਹ ਹੱਲ ਤਾਂ ਬਈ ਇੱਕ ਕੰਮ ਹੈ, ਕੱਲਾ ਪਲਟੂ ਕੁਮਾਰ ਹੀ ਕਰ ਸਕਦਾ।
ਕਰਕੇ ਦਿਖਾ ਯਾਰ ਦੋਸਤਾਂ ਨੂੰ। ਹਾਂ।
ਕਰਕੇ ਮੈਂ ਦਿਖਾਵਾਂ?
ਹਾਂ, ਤੂੰ ਹੀ ਕਰ।
ਮੈਨੂੰ ਕਹਿਣਾ?
ਹਾਂ ਬਾਈ, ਤੈਨੂੰ।
ਹੋ ਜੂ ਮੈਥੋਂ ਯਾਰ ਬਾਈ?
ਇਹ ਤਾਂ ਤੂੰ ਦੇਖ ਹੁਣ ਮਗਰਲੀ ਕਾਰਵਾਈ
ਹੋਰ ਨਾ ਬਾਈ, ਦੂਸਰਾ ਵੀ ਤੁੜਵਾ ਦਿਓ ਤੁਸੀਂ।
ਮੈਂ ਤੈਨੂੰ ਉਹੀ ਕਹਿਣਾ ਕਿਤੇ ਗੋਲਡੀ ਲੱਗ ਰਿਹਾ, ਸਾਂਭਣਾ ਪੈ ਗਿਆ ਸਾਨੂੰ ਤਾਂ।
ਮੈਨੂੰ ਤੁਹਾਡਾ ਲੱਛਣ ਲੱਗ ਰਿਹਾ ਵੀ ਇੱਕ ਤਾਂ ਟਾਇਰ ਪੈਂਚਰ ਹੋਇਆ ਬਈ ਹੈ, ਤੇ ਦੂਜਾ ਵੀ ਤੁਸੀਂ ਮੈਨੂੰ ਪੈਂਚਰ ਕਰਕੇ ਫਿਰ ਬਿਹਾਰ ਭੇਜੋਗੇ।
ਨਹੀਂ ਭੇਜਦੇ, ਇੱਕ ਵਾਰ ਤਾਂ ਦਿਖਾ।
ਪੱਕੀ ਗੱਲ ਆ?
ਪੱਕੀ ਗੱਲ ਆ।
ਲੈ ਫਿਰ ਭਰਾ, ਜੇ ਨਹੀਂ ਮੰਨਦਾ ਜੈਦੀ ਹੈ। ਹਾਂ, ਤਾਂ ਦੇਖ ਲਾ, ਮੈਂ ਮਾੜਾ ਜਿਹਾ ਦਿਖਾਈ ਦਿੰਨਾ ਤੁਹਾਨੂੰ ਇਹ ਕਾਬੂ ਹੋਊ ਕਿਵੇਂ, ਠੀਕ ਹੈ ਨਾ? ਟਾਈਮ ਤਾਂ ਥੋੜਾ ਜਿਹਾ ਲੱਗ ਜੂ, ਪਰ ਦੇਖੀਂ ਮਾੜਾ ਜਿਹਾ ਬਈ ਗੌਰ ਨਾਲ ਗਾਹਾਂ ਨੂੰ।
ਮੈਂ ਕਹਿੰਦਾ ਜਮਾਂ
ਕੰਮ
ਆਇਆ ਵੀ ਸਾਥੀ, ਮੈਨੂੰ ਹੁਣ ਐਂ ਦੱਸ ਵੀ ਹੱਲ ਕੀ ਹੈ ਇਹਦਾ?
ਹੱਲ ਤਾਂ ਬਈ ਆ ਜਾ, ਮੈਂ ਤੈਨੂੰ ਦਿਖਾ।
ਹੁਣ ਤੂੰ ਮੈਨੂੰ ਐਂ ਸਮਝ ਲੈ, ਪੱਠੇ ਪੁੱਠੇ ਕਿਵੇਂ ਪਾਉਂਦਾ ਓਏ?
ਪੱਠੇ ਤਾਂ ਬਈ ਯਾਰ ਬੁਰਾ ਹਾਲ ਹੀ ਆ, ਮਸਾਂ ਟਾਈਮ ਪਾਸ ਹੀ ਕਰਨਾ। ਆਹ ਦੇਖ ਲੈ, ਇਹਦਾ ਹੱਲ ਤਾਂ ਹੁਣ ਇਹੀ ਆ।
ਹੁਣ ਇਹਨੂੰ ਐਂ ਦੱਸੀਂ ਦੋਸਤਾਂ ਨੂੰ ਵੀ ਕਈ ਵਾਰੀ ਇਹੋ ਜਿਹਾ ਜਾਨਵਰ ਘਰੇ ਆ ਜੇ ਤੇ ਇਹਦਾ ਹੱਲ ਕਿਵੇਂ ਕਰੀਦਾ, ਲੋਕਾਂ ਦਾ ਵੀ ਫਾਇਦਾ ਹੋ ਜੇ ਯਾਰ।
ਐਂ ਤਾਂ ਕਿੱਥੇ ਕੰਮ ਚੱਲੂਗਾ, ਇਹਨੂੰ ਤਾਂ ਮੈਨੂੰ ਕੇਰਾਂ ਤੇ ਸੈਟਿੰਗ ਕਰਨਾ ਹੀ ਪਊ ਨਾ।
ਹਾਂ।
ਗ੍ਰਾਹਕ ਦਾ ਕੰਮ ਆ ਮੁੜ ਕੇ। ਅਲੇ ਖੜ ਜਾ ਝੁਰਲੂਏ, ਮੇਰੇ ਦੂਜਾ ਵੀ ਨਾ ਬਣਾ ਦੇ। ਆ ਰੁਕ ਜਾ, ਰੁਕ ਜਾ, ਮੈਂ ਇਹਦੀ ਹੁਣ ਝੁਰਲੂ ਮੰਤਰ ਕਰਕੇ। ਹਾਂ। ਤੇ ਨਾਲ ਦੀ ਨਾਲ, ਠੀਕ ਹੈ।
ਝੁਰਲੂ ਮੂਹਰੇ ਰੱਖਿਆ।
ਜੀ, ਹਾਂਜੀ।
ਝੁਰਲੂ ਮੂਹਰੇ ਰੱਖਿਆ ਹੈ।
ਮੰਤਰ ਆਪਣਾ ਹੋ ਚੁੱਕਿਆ।
ਤੇ ਨਹੀਂ ਸਾਥੀ, ਹੁਣ ਮੈਨੂੰ ਇਹ ਦੱਸ।
ਦੇਖ ਲਓ, ਉਹੀ ਵਹਿੜ ਹੈ। ਆ ਲੱਗੀ ਚੁੰਘਾਉਣ ਝੁਰਲੂ ਮੰਤਰ। ਇੰਨੇ ਚਿਰ ਭੰਗੜੇ ਪਾਉਂਦੀ ਰਹੀ ਹੈ।
ਸਹੀ ਗੱਲ ਆ, ਤੇਰੀ ਲੱਤ
ਪਰੇਸ਼ਾਨੀ ਕੀ, अभी तो कुछ भी नहीं किया यार।
ਤੇਰੀ ਲੱਤ ਵੀ ਭੰਨੀ ਆ।
हाँ, ਲੱਤ भी इसने तोड़ दिया रहਣੀ ਕੇ।
ਹਾਂ, ਇੱਕ ਗੱਲ ਹੋਰ ਆ ਦੋਸਤੋ, ਵੀ ਪਹਿਲਾਂ ਤਾਂ ਮੈਨੂੰ ਲੱਗਿਆ ਪਲਟੂ ਨੇ ਵੇਖੋ ਨੂੜੀ ਆ ਇਹ ਮੂਹਰੋਂ ਮਾੜੀ ਜਿਹੀ, ਕਈ ਵਾਰ ਇਹੋ ਜਿਹਾ ਜਾਨਵਰ ਆ ਜੀ ਨਾ ਕੱਬਾ, ਤੇ ਇਹ ਗੇੜਾ ਕੱਢਣ ਤੋਂ ਰੋਕ ਪਾਤੀ। ਫਿਰ ਮੂਹਰੇ ਝੁਰਲੂ ਮੰਤਰ ਰੱਖਤਾ।
ਆ ਦੇਖੋ ਜੀ, ਆਹੀ ਝੁਰਲੂ ਮੰਤਰ ਹੈ ਜਿਹੜਾ।
ਹਾਂ।
ਇਹਦੇ ਚ ਕੁਛ ਨਹੀਂ ਹੈਗਾ।
ਸਹੀ ਗੱਲ ਆ। ਇਹ ਕੋਈ ਕਰ ਤੇਰਾ ਡੰਡੇ ਦਾ ਜਾਦੂ ਮੰਤਰ ਤਾਂ ਨਹੀਂ ਕਰਿਆ ਕੋਈ? ਜਾਦੂ ਮੰਤਰ, ਡੰਡੇ ਦਾ ਜਾਦੂ।
ਜਾਦੂ ਮੰਤਰ ਤੇ ਇਹੀ ਹੈ ਬਾਬੂ ਜੀ, ਇਹ ਤੋਂ ਬਾਅਦ ਕਿ ਕੋਈ ਜਾਦੂ ਮੰਤਰ ਨਹੀਂ।
ਅੱਛਾ, ਹੁਣ ਇਸ ਤੋਂ ਬਾਅਦ ਹੁਣ ਚੋ ਲੇਂਗਾ ਇਹਨੂੰ?
ਹਾਂ, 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 ਹਾਂ।
ਚੋ ਕੇ ਦਿਖਾਈਂ ਕੇਰਾਂ ਮਾੜੀ ਜਿਹੀ।
ਹੁਣ ਤਾਂ ਬਾਈ ਕੇਰਾਂ ਬੱਚੇ ਨੂੰ ਚੁੰਘਣਾ ਪਊਗਾ। ਬੱਚੇ ਨੂੰ ਨਹੀਂ ਭੁੱਖਾ ਮਾਰਨਾ, ਟਾਈਮ ਬਹੁਤ ਕੁਵੇਲਾ ਹੋਇਆ ਵਾ ਨਾ।
ਸਹੀ ਗੱਲ ਆ।
ਮੇਰੇ ਵੀ ਖੋਹ ਪਈ ਆ।
ਹਾਂ ਸਾਥੀ, ਫਿਰ ਹੁਣ ਚੋਏਂਗਾ ਇਹਨੂੰ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ, ਤੇ ਲੱਤ 'ਚ ਪੀੜ ਬੜੀ ਪੈਂਦੀ ਐ।
ਹਾਂ ਜੀ, ਅੱਬੋ।
ਤੇ ਸਾਥੀ, ਇਹ ਦੱਸ ਮੈਨੂੰ ਹੁਣ ਵੀ ਇਹਦਾ ਹੱਲ ਤਾਂ ਹੋ ਗਿਆ। ਤੇ ਕਈ ਵਾਰੀ ਯਾਰ ਵੀ ਪਸ਼ੂ ਐਂ ਘਰਾਂ 'ਚ ਵੀ ਦੇਖੀਦਾ ਬਹੁਤ ਗਲਤ ਹੋ ਜਾਂਦਾ ਕੰਮ।
ਅਸੀਂ ਸਾਡੇ ਕੋਲੇ ਅਸੀਂ ਸੁਧਾਰ ਦਿੰਦੇ ਹੁੰਦੇ, ਸਾਡੇ ਕੋਲ ਆਹ ਝਰਲੂ ਮੰਤਰ ਹੈ। ਇਹਦੇ ਨਾਲ ਹੋ ਜਾਂਦਾ ਕੰਮ, ਕੋਈ ਚੱਕਰ ਨਹੀਂ, ਬਹੁਤ ਸੁਧਾਰ ਸੁਧਾਰ ਕੇ ਅਸੀਂ ਤਿਆਰ ਕਰਦੇ ਆ।
ਤੇ ਹੁਣ ਫਿਰ ਇਹਨੂੰ ਚੋਏਂਗਾ ਬਾਅਦ 'ਚ?
ਹਾਂਜੀ, ਹਾਂਜੀ, ਰੁਕ ਜਾਓ, ਚੋਣ ਦੀ ਤਾਂ ਗੱਲ ਬਾਅਦ ਦੱਸਦਾ ਤੁਹਾਨੂੰ। ਤੇ ਤੁਹਾਡੇ ਕੋਲੇ ਡੇਲੀ ਨਵਾਂ ਨੁਕਤਾ ਲੈ ਕੇ ਆਇਆ ਕਰਾਂਗੇ। ਤੇ ਇਹ ਬਾਈ ਨੂੰ, ਨਾਲੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਮਾੜਾ ਮੋਟਾ ਵੱਧ ਤੋਂ ਵੱਧ ਬਾਈ ਬਣ ਕੇ, ਚਾਚਾ ਬਣ ਕੇ, ਭਰਾ ਬਣ ਕੇ, ਭਾਈ ਬਣ ਕੇ, ਭੈਣ ਬਣ ਕੇ, ਜੋ ਵੀ ਇਨਸਾਨ ਦੇਖ ਰਹੇ ਹੋ ਤੁਸੀਂ, ਤਾਂ ਮਾੜਾ ਮਾੜਾ ਲਾਈਕ ਕਰੋ। ਬਾਹਲਾ ਨਹੀਂ ਕਹਿੰਦਾ, ਥੋੜਾ ਥੋੜਾ ਜਿੰਨਾ ਖੁਸ਼ੀ ਦੇ ਨਾਲ ਹੀ
ਹਾਂ ਦੋਸਤੋ, ਪਲਟੂ ਕੁਮਾਰ ਦਾ ਇੱਕ ਸੰਦੇਸ਼ ਆ ਤੁਹਾਨੂੰ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਹ ਜਰੂਰ ਬਾਈ ਨੇ ਦੱਸਿਆ ਵੀ ਆਹ ਨੁਕਤਾ ਤੁਸੀਂ ਦੇਖ ਲਓ ਤੇ ਵਰਤ ਕੇ ਦੇਖਿਓ, ਘਬਰਾਇਆ ਨਾ ਕਰੋ। ਕਈ ਵਾਰੀ ਜਾਨਵਰ ਕੋਈ ਕਰ ਜਾਂਦਾ। ਹੁਣ ਆਹ ਪਲਟੂ ਕੁਮਾਰਾ ਦੇਖ ਲਓ, ਚਾਹੇ ਗੋਡਾ ਵੀ ਡੇਢ ਲੱਤ ਤੇ ਕਰਤਾ, ਪਰ ਫਿਰ ਵੀ ਦਿਲ ਨਹੀਂ ਸੁੱਟਿਆ। ਆਹ ਵੇਖ ਲਓ, ਹਥਿਆਰ ਚੱਕੀ ਖੜਾ। ਤੇ ਬਾਕੀ ਤੁਸੀਂ ਆ ਬਾਈ ਨਾਲ ਵੇਖ ਲਓ ਵੀ ਹਸਮੁਖ ਬੰਦਾ। ਤੇ ਕੱਲ ਨੂੰ ਆਪਾਂ ਵੀਡੀਓ ਹੋਰ ਬਾਈ ਦੇ ਫਾਰਮ 'ਚ ਅਪਡੇਟ ਕਰਾਂਗੇ ਕੁਛ ਕੁ। ਕਈ ਵਾਰੀ ਵੀ ਮੈਂ ਥੋੜਾ ਜਿਹਾ ਬਿਜੀ ਸੀਗਾ, ਹਾਲਾਤ ਬਣ ਜਾਂਦੇ ਉਹੋ ਜਿਹੇ। ਤੇ ਬਾਕੀ ਕੱਲ ਨੂੰ ਆਪਾਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਹੋਰ ਬਾਈ ਪਲਟੂ ਕੁਛ ਕਹਿਣਾ?
ਹੋਰ ਬਾਈ ਇਹੀ ਆ ਵੀ ਮੇਰੇ ਤਾਂ ਇੰਨਾ ਕੀ ਕਹਿਣਾ ਵੀ ਥੋੜਾ ਜਿਹਾ ਮੈਨੂੰ ਵੀ ਚੱਲਦੇ ਟ੍ਰੇਨ ਨੂੰ ਧੱਕਾ ਮਾਰੋ ਵੀ ਪਹੁੰਚ ਜਾਵਾਂ ਛੇਤੀ।
ਚੱਲਦੇ ਟ੍ਰੇਨ ਨੂੰ ਧੱਕਾ
ਠੀਕ ਆ, ਲੱਤ ਤਾਂ ਟੁੱਟੀ ਗਿਆ।
ਨਹੀਂ, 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 ਕੋਈ ਨਹੀਂ, ਕੋਈ ਨਹੀਂ, ਸਾਰੇ ਤੈਨੂੰ ਪਿਆਰ ਕਰਦੇ ਆ ਬਈ।
ਮਾੜਾ ਧੱਕਾ ਲਾ ਦਿਓ ਤੁਸੀਂ। ਤੁਹਾਨੂੰ ਨਵੀਂ ਵੀਡੀਓ ਡੇਲੀ ਅਸੀਂ ਦਿਖਾਇਆ ਕਰਾਂਗੇ, ਨਵਾਂ ਕਲਾਕਾਰੀ।
ਸਹੀ ਗੱਲ ਆ।
ਠੀਕ ਹੈ, ਬਾਕੀ ਤੁਹਾਨੂੰ ਪਤਾ ਹੀ ਹੈ ਜਿਹਦੇ ਕੋਲੇ ਮਾਲ ਹੈਗਾ।
ਸਹੀ ਗੱਲ ਆ।
ਠੀਕ ਹੈ, ਆਪਾਂ ਵੱਡਾ ਕਲਾਕਾਰ ਤਾਂ ਹੈ ਨਹੀਂ, ਪਰ ਥੋੜਾ ਥੋੜਾ ਨਵੇਂ ਰਿਜ਼ਲਟ ਤੁਹਾਨੂੰ ਮਿਲਿਆ ਕਰਨਗੇ। ਠੀਕ ਹੈ ਜੀ।
ਠੀਕ ਹੈ ਸਾਥੀ।
ਠੀਕ ਹੈ।
ਧੰਨਵਾਦ ਦੋਸਤੋ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਧੰਨਵਾਦ।